ਹੈਲੋ ਜੀ, Sat shree akal ਸਾਰਿਆਂ ਨੂੰ। Sukh vlogs Boparai channel ਤੁਹਾਡਾ ਸਵਾਗਤ ਹੈ। YouTube family, ਕਿੱਦਾਂ ਸਾਰੇ ਠੀਕ ਠਾਕ ਹੋ? ਦੇਸ਼ ਵਿਦੇਸ਼ ਸਾਰਿਆਂ ਨੂੰ Sat shree akal. ਮੈਂ ਕੁਲਵੀਰ ਬੋਪਾਰਾਏ ਤੋਂ। ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਇਕੱਲਾ ਵੀਡੀਓ ਦੇਖ ਨਾ ਜਾਇਓ। ਅੱਜ ਹੈਗਾ ਮੰਗਲਵਾਰ, ਤਰੀਕ 6, ਤੇ ਦੇਖੋ ਮਾਰਨਿੰਗ ਟਾਈਮ ਆ ਤੇ ਗੁਰਲਾਲ ਹੋਣਾਂ ਸਕੂਲ ਭੇਜਤਾ। ਤੁਹਾਨੂੰ ਪਤਾ ਵੀ ਬੱਚੇ ਸਕੂਲ ਟਾਈਮ ਨਾਲ ਜਾਣ ਤੇ ਬਾਕੀ ਮੇਰੀ ਹਾਊਸ ਵਾਈਫ ਭੈਣਾਂ ਦੇ ਕੰਮ ਸ਼ੁਰੂ ਹੁੰਦੇ ਹੁੰਦੇ ਆ। ਤੇ ਮੈਂ ਲੱਗੀ ਹੁਣ ਡੀਪ ਕਲੀਨਿੰਗ ਕਰਨ ਇੱਥੇ। ਤੇ ਵੈਸੇ ਚਲੋ ਕਰਦੇ ਰਹੀਦਾ ਤਾਂ ਅੱਜ ਚਲੋ ਮੈਂ ਕਿਹਾ ਦਿਨ ਸਾਰਾ ਅੱਜ ਦੇਖਿਓ ਮੇਰਾ ਨਾ ਕੰਮ ਵਿੱਚ ਲੰਘ ਜਾਣਾ, ਮੇਰਾ ਤਾਂ ਸਿਰ ਵਾਹੁਣ ਦਾ ਟਾਈਮ ਲੱਗਣਾ ਨਹੀਂ ਹੈਗਾ। ਤੇ ਮੈਂ ਹੁਣ ਕਿਚਨ ਵਿੱਚ ਲੱਗ ਗਈ ਹਾਂ ਸਾਫ਼ ਸਫਾਈ ਕਰਨ। ਤੇ ਪਹਿਲਾਂ ਮੈਂ ਪੱਖੀ ਕੀਤੀ ਸਾਫ਼, ਤੇ ਪੱਖੀ ਦਾ ਮੈਨੂੰ ਰੱਬ ਜਿੰਨਾ ਆਸਰਾ ਆ ਵੀ ਇਹਦੀ ਹਵਾ ਬਹੁਤ, ਭਾਵੇਂ ਦੇਖਣ ਨੂੰ ਛੋਟੀ ਲੱਗਦੀ ਹੈ ਇਹ। ਜੇ ਰੋਟੀ ਪਕਾਉਣੀ ਹੁੰਦੀ ਆ, ਪੱਖੀ ਛੱਡ ਲੈਣੀ ਆ ਤੇ ਬਾਰੀ ਖੋਲ੍ਹ ਲੈਣੀ ਆ ਤੇ ਬਹੁਤ ਵਧੀਆ। ਪਰ ਗਰਮੀ 'ਚ ਮੁਸ਼ਕਲ ਹੁੰਦਾ ਰੋਟੀ ਪਕਾਉਣੀ, ਵੈਸੇ ਪਕਾਉਣੀ ਤਾਂ ਚਲੋ ਕੰਮ ਕਰਨੇ ਹੁੰਦੇ ਹੀ ਹੈ ਨਾ। ਤੇ ਸੋ ਇਹ ਗੱਲ ਆ। ਤੇ ਦੇਖੋ ਆ ਮੇਰਾ ਜਾਲਾ ਲਾਹੁਣ ਵਾਲਾ ਹੈ ਨਾ ਜਾਲਾ ਆ, ਤੇ ਇਹ ਟੁੱਟ ਗਿਆ ਸੀ ਵਿਚਾਰਾ, ਤੇ ਇਹਨੂੰ ਮੈਂ ਰੁਮਾਲ ਦੇ ਨਾਲ ਲਪੇਟਿਆ ਤਾਂ ਵਧੀਆ ਹੈ, ਝਾੜੂ ਦਾ ਕੰਮ ਕਰਦਾ ਹੈ, ਝਾੜੂ ਵਾਂਗੂ। ਇੱਦਾਂ ਦੇ ਮਿਲਦੇ ਨੇ ਅੱਜ ਕੱਲ੍ਹ ਹੈਗੇ ਗੋਲ, ਉਹ ਨਹੀਂ ਸਹੀ ਹੈਗੇ, ਤੇ ਇਹ ਇੱਕਦਮ ਓਕੇ ਆ ਤੇ ਪੂਰੀ ਸਾਫ਼ ਸਫਾਈ ਹੋ ਜਾਂਦੀ ਇਹਦੇ ਨਾਲ। ਤੇ ਇਹਨੂੰ ਫਿਰ ਵੀ ਮੈਂ ਚਲੋ ਕੰਮ ਇਹ ਤੋਂ ਲਈ ਜਾਂਦੀ ਹਾਂ ਨਾ, ਇਹਨੂੰ ਸਹੀ ਕਰਕੇ ਹੈ ਨਾ, ਤੇ ਵਧੀਆ ਆ। ਤੇ ਹੁਣ ਮੈਂ ਪਰਲੀ ਸਾਈਡ ਆਪਣੇ ਵੱਡੇ ਕਮਰੇ ਜਾਊਂਗੀ। ਹੁਣ ਮੇਰੀ ਰਸੋਈ ਦੀ ਸਾਰੀ ਡੀਪ ਕਲੀਨਿੰਗ ਹੋ ਗਈ ਆ ਤੇ ਆਸੇ ਪਾਸੇ ਸਾਰਿਆਂ ਨੂੰ ਝਾੜ ਲਿਆ ਆ। ਹਾਂਜੀ, ਰਸੋਈ ਮੇਰੀ ਦਾ ਹੋ ਗਿਆ ਝਾੜ ਝੜਾਈ ਆ। ਇੱਧਰ ਆ ਗਈ ਮੈਂ ਹੁਣ ਵੱਡੇ ਕਮਰੇ 'ਚ ਤੇ ਇੱਧਰ ਵੀ ਸਾਫ਼ ਸਫਾਈ ਕਰੂੰਗੀ ਤੇ ਜਿਹੜਾ ਮਾੜਾ ਮੋਟਾ ਹੈਗਾ ਜਾਲਾ ਲਾਹੂੰਗੀ। ਦੇਖੋ ਜੀ, ਅੱਜ ਕੱਲ੍ਹ ਜਦੋਂ ਨਾ ਮੀਂਹ ਪੈਣ ਕਰਕੇ, ਬਰਸਾਤ ਸ਼ੁਰੂ ਹੋਣ ਕਰਕੇ ਤਾਂ ਕੁਤੜੀ ਜਿਹੀ ਬਹੁਤ ਜ਼ਿਆਦਾ ਹੈ, ਮੱਛਰੀ ਜਿਹੀ ਬਲਬਾਂ ਦੇ ਆਲੇ ਦੁਆਲੇ ਬੜੀ ਘੁੰਮਦੀ ਰਹਿੰਦੀ ਆ। ਤਾਂ ਫਿਰ ਬਲਬ ਜਿੱਦਾਂ ਕਹਿ ਲਓ ਵੀ ਸਾਫ਼ ਲਾਈਟ ਨਹੀਂ ਹੁੰਦੀ ਹੈਗੀ ਤੇ ਉਹਦੇ ਕਰਕੇ ਵੀ ਚਲੋ ਮਾੜਾ ਮੋਟਾ ਸਾਫ਼ ਕਰਨਾ ਪੈਂਦਾ। ਤੇ ਵੈਸੇ ਉੱਦਾਂ ਵੀ ਚਲੋ ਕਰਦੇ ਰਹੀਦਾ ਆ। ਤੇ ਚਲੋ ਮੈਂ ਕਿਹਾ ਅੱਜ ਸਾਫ਼ ਸਫਾਈ ਕਰਦੇ ਹਾਂ, ਜਿਹੜੇ ਮਾੜਾ ਮੋਟਾ ਹੋਊਗਾ ਜਾਲਾ ਉਹ ਸਾਫ਼ ਹੋ ਜਾਊਗਾ। ਇੱਧਰ ਬਾਰੀਆਂ ਵੀ ਸਾਫ਼ ਕਰਨ ਡਈ ਸੀਗੀ ਮੈਂ। ਤੇ ਅੱਜ ਪਰਦੇ, ਸੋਫਿਆਂ ਦੇ ਕਵਰ, ਸਾਰਾ ਮਤਲਬ ਡੀਪ ਕਲੀਨ ਸਫਾਈ ਕਰਨੀ ਅੱਜ। ਤੇ ਦੇਖੋ ਸਫਾਈ ਕਰਦੇ ਰਹਿਣਾ ਚਾਹੀਦਾ ਆ ਤਾਂ ਫਿਰ ਆਪਾਂ ਨੂੰ ਜ਼ਿਆਦਾ ਨਹੀਂ ਕੰਮ ਪੈਂਦਾ ਹੈਗਾ, ਥੋੜ੍ਹੀ ਥੋੜ੍ਹੀ ਸਫਾਈ ਕਰਦੇ ਰਹਿਣਾ ਚਾਹੀਦਾ ਆ। ਸੋ ਇਹ ਗੱਲ ਆ, ਜ਼ਿਆਦਾ ਕੰਮ ਨਾਲ ਫਿਰ ਨਹੀਂ ਸਹੀ ਲੱਗਦਾ ਹੈਗਾ ਤਾਂ ਥੋੜ੍ਹਾ ਥੋੜ੍ਹਾ ਆਪਾਂ ਨੂੰ ਸੌਖਾ ਹੋ ਜਾਂਦਾ। ਤੇ ਦੇਖੋ ਇੱਧਰਲੀ ਸਾਈਡ ਤੇ ਦੇਖੋ ਕਿੱਦਾਂ ਸਲਾਬ ਆਈ ਹੈ ਕੰਧ ਵਿੱਚ, ਤੇ ਹੋ ਜਾਂਦਾ ਇੱਦਾਂ ਇਹ। ਤੇ ਬਾਲ ਪੱਟੀ ਵੈਸੇ ਝੜ ਜਾਂਦੀ ਆ। ਤੇ ਇੱਧਰ ਸਾਫ਼ ਸਫਾਈ ਮੈਂ ਕਰੂੰਗੀ। ਤੇ ਅੱਜ ਕੱਲ੍ਹ ਮੱਛਰੀ ਜਿਹੀ ਬਹੁਤ ਜ਼ਿਆਦਾ ਆ ਤੇ ਹੈਗੀ ਵੀ ਬਰੀਕ ਬਰੀਕ ਆ, ਪਤਾ ਲੱਗਦਾ ਨਹੀਂ ਗਾ ਵੀ ਇਹਦਾ ਮੂੰਹ ਕਿੱਥੇ ਆ ਤੇ ਇਹਦਾ ਸਿਰ ਕਿੱਥੇ ਆ, ਇੱਦਾਂ ਦੰਦੀ ਵੱਢਦੀ ਆ। ਹਾਂਜੀ, ਮੱਛਰੀ ਹੈ ਬਹੁਤ ਜ਼ਿਆਦਾ ਅੱਜ ਕੱਲ੍ਹ। ਤੇ ਇੱਧਰ ਹੁਣ ਮੈਂ ਲਾਉਣ ਲੱਗੀ ਹਾਂ ਪਰਦੇ। ਤੇ ਦੇਖੋ ਜੀ, ਕਾਫੀ ਟਾਈਮ ਹੋ ਗਿਆ ਸੀ ਧੋਤਿਆਂ ਨੂੰ, ਚਲੋ ਮੈਂ ਕਿਹਾ ਇਹ ਵੀ ਧੋਣੇ ਚਾਹੀਦੇ ਆ ਤੇ ਸੋਹਣੇ ਲੱਗਦੇ ਆ। ਤੇ ਵੈਸੇ ਹੈਗੇ ਤਾਂ ਕਲਰ ਕੋਕਾ ਕੋਲਾ ਇਹਨਾਂ ਦਾ, ਤੇ ਮੈਲ ਦਾ ਨਹੀਂ ਪਤਾ ਲੱਗਦਾ ਹੈਗਾ, ਪਰ ਫਿਰ ਵੀ ਆਪਾਂ ਨੂੰ ਪਤਾ ਹੁੰਦਾ ਵੀ ਆਪਾਂ ਕਦੋਂ ਧੋਤੇ ਆ, ਕਦੋਂ ਨਹੀਂ ਧੋਤੇ ਹੈਗੇ। ਆਪਾਂ ਨੂੰ ਸਾਰਾ ਪਤਾ ਹੁੰਦਾ ਹੈ ਨਾ ਕਿ ਔਰਤਾਂ ਨੂੰ ਸਾਰਾ, ਹਾਊਸ ਵਾਈਫ ਜਿਹੜੀ ਹੁੰਦੀ ਹੈ ਨਾ, ਉਹ ਸਾਰਾ ਪਤਾ ਹੁੰਦਾ ਵੀ ਆਪਾਂ ਕਿਹੜੇ ਕੰਮ ਘਰ ਦੇ ਕਦੋਂ ਕੀਤੇ ਆ, ਕਿਹੜੇ ਕੱਪੜੇ ਧੋਤੇ, ਕਿਹੜੇ ਨਹੀਂ ਧੋਤੇ, ਉਹਨਾਂ ਨੂੰ ਸਾਰਾ ਹੁੰਦਾ ਆ। ਤੇ ਔਰਤਾਂ ਨਾਲ ਹੀ ਘਰ ਹੁੰਦਾ ਆ। ਸੋ ਇਹ ਗੱਲ ਆ। ਦੇਖੋ ਹੁਣ ਮੈਂ ਲਾਹ ਕੇ ਪਰਦੇ ਰੱਖ ਲੈਣੇ ਦੋਨੇ ਪਾਸੇ ਦੇ, ਤੇ ਫਿਰ ਇਹਨਾਂ ਨੂੰ ਵਾਸ਼ ਕਰਨੇ ਆ। ਤੇ ਅੰਦਰ ਜਿੱਦਾਂ ਕਹਿ ਲਓ ਵੀ ਬਾਹਰ ਧੁੱਪ ਬੜੀ ਆ ਤਾਂ ਅੰਦਰ ਧੁੱਪ ਕਦੀ ਹੁੰਦੀ ਆ, ਬਾਹਰ ਕਦੀ ਛਾਂ ਹੁੰਦੀ ਆ, ਉਸ ਹਿਸਾਬ ਨਾਲ ਫਿਰ ਅੰਦਰ ਹੁੰਦਾ ਆ। ਤੇ ਦੇਖੋ ਨਾਲ ਪਰਦੇ ਦੇ ਨਾਲ ਟੰਗੀ ਸੀ ਚੁਬਕ, ਤੇ ਜੋਤ ਦੇ ਕੰਮ ਆਇਆ ਇਹ, ਉਹਨੂੰ ਟੰਗੀ ਸੀ, ਖੇਡਦਾ ਹੁੰਦਾ ਸੀ। ਛੋਟੇ ਹੁੰਦੇ ਆਪਾਂ ਵੀ ਹੁੰਦੇ ਸੀ ਨਾ, ਨਾਲ ਰੱਸੀ ਬੰਨ੍ਹ ਲੈਣੀ ਤੇ ਨਾਲ ਘੁਮਾਉਣਾ ਉਹਨੂੰ ਮਿੱਟੀ ਵਿੱਚ ਤੇ ਨਾਲ, ਹਾਂਜੀ, ਮਿੱਟੀ ਵਿੱਚ ਇੱਦਾਂ ਨਾ ਘੁਮਾਉਣਾ ਉਹਨੂੰ ਚੁੰਬਕ ਨੂੰ, ਤੇ ਰੱਸੀ ਪਾ ਲੈਣੀ ਆ ਤਾਂ ਮਿੱਟੀ 'ਚ ਘੁਮਾਉਣਾ। ਜਿਹੜੇ ਛੋਟੇ ਛੋਟੇ ਟੁਕੜੇ ਹੁੰਦੇ ਸੀ ਨਾ ਲੋਹੇ ਦੇ ਨਾਲ ਚੁੰਬੜ ਜਾਂਦੇ ਹੁੰਦੇ ਸੀ ਉਹਦੇ, ਤਾਂ ਬੜੀ ਖੁਸ਼ੀ ਹੁੰਦੀ ਸੀ। ਨਿੱਕੀਆਂ ਨਿੱਕੀਆਂ ਖੇਡਾਂ ਹੁੰਦੀਆਂ ਸੀਗੀਆਂ ਤੇ ਅੱਜ ਕੱਲ੍ਹ ਤਾਂ ਖੇਡਾਂ ਉਹ ਹੈ ਹੀ ਨਹੀਂ ਆ, ਤਾਂ ਬਹੁਤ ਫਰਕ ਪੈ ਗਿਆ ਟਾਈਮ। ਦੇਖੋ ਜੀ, ਹੁਣ ਪਰਦੇ ਹੁਣ ਧੋਣ ਲੱਗੀ ਹਾਂ। ਦੇਖੋ, ਪਰਦਿਆਂ ਨੂੰ ਮੈਂ ਜੁਰਾਬਾਂ ਵਿੱਚ ਜਿੱਦਾਂ ਕਵਰ ਕਰ ਲੈਣਾ, ਤੇ ਜਿਹੜੇ ਕੜੇ ਹੁੰਦੇ ਆ ਆਪਾਂ ਉਹ ਜਿੱਦਾਂ ਜੇ ਇੱਦਾਂ ਹੀ ਮਤਲਬ ਨਾ ਕਵਰ ਕਰੀਏ ਤੇ ਉੱਦਾਂ ਧੋ ਲਈਏ ਤਾਂ ਫਿਰ ਕੜੇ ਨਿਕਲ ਜਾਂਦੇ ਵਿੱਚੋਂ, ਪਰਦੇ ਖਰਾਬ ਹੋ ਜਾਂਦੇ ਆ। ਇਸ ਕਰਕੇ ਆਪਾਂ ਨੂੰ ਜਿਹੜੀਆਂ ਜੁਰਾਬਾਂ ਨੂੰ ਸੇਫ ਮਤਲਬ ਕਰਦੀਆਂ ਇਹਨਾਂ ਕੜਿਆਂ ਨੂੰ ਵਿੱਚ ਪਾ ਕੇ, ਤੇ ਮੈਂ ਇੱਦਾਂ ਹੀ ਕਰਦੀ ਹੁੰਦੀ ਹਾਂ। ਦੇਖੋ ਨਾ, ਰੱਸੀ ਜਾਂ ਕੁਛ ਵੀ ਆਪਾਂ ਸੇਬਾ ਸੁਬਾ ਬੰਨ੍ਹ ਕੇ ਤੇ ਇਹਨੂੰ ਇੱਦਾਂ ਧੋ ਸਕਦੇ ਹਾਂ, ਤੇ ਕੋਈ ਜਿੱਦਾਂ ਦੇ ਆਪਾਂ ਮਤਲਬ ਪਰਦਿਆਂ ਦੇ ਕੜੇ ਰੱਖਦੇ ਹਾਂ ਤਾਂ ਉੱਦਾਂ ਹੀ ਇਹ ਸਾਫ਼ ਹੁੰਦੇ, ਸਹੀ ਹੁੰਦੇ ਆ ਤੇ ਨਹੀਂ ਟੁੱਟਦੇ ਨਹੀਂ ਹੈਗੇ ਤੇ ਇੱਕਦਮ ਸਹੀ ਸਾਫ਼ ਰਹਿੰਦੇ ਆ ਇਹ। ਤੇ ਬਹੁਤ ਵਧੀਆ ਤਰੀਕਾ ਇਹ, ਨਾਲੇ ਪਰਦੇ ਵੀ ਧੋ ਹੋ ਜਾਂਦੇ ਆ ਤੇ ਨਾਲੇ ਕੜੇ ਵੀ ਨਹੀਂ ਟੁੱਟਦੇ ਹੈਗੇ ਤੇ ਇੱਕਦਮ ਓਕੇ ਹੋ ਜਾਂਦੇ ਆ। ਤੇ ਜਿਹੜੇ ਦੂਜੇ ਪਰਦੇ ਹੈਗੇ ਆ ਤੇ ਉਹਨਾਂ ਨੂੰ ਵੀ ਮੈਂ ਇਸੇ ਤਰ੍ਹਾਂ ਹੀ ਜਰਾਬਾਂ ਵਿੱਚ ਕਵਰ ਕਰ ਲੈਣਾ ਆ ਤੇ ਫਿਰ ਇਹਨਾਂ ਨੂੰ ਮਸ਼ੀਨ 'ਚ ਪਾ ਕੇ ਧੋ ਲੈਣਾ ਆ, ਤੇ ਕੋਈ ਪਰੇਸ਼ਾਨੀ ਨਹੀਂ ਹੁੰਦੀ ਹੈਗੀ ਤੇ ਬਹੁਤ ਵਧੀਆ ਤਰੀਕੇ ਨਾਲ ਧੋ ਹੁੰਦੇ ਆ ਤੇ ਇੱਦਾਂ ਧੋਣੇ ਚਾਹੀਦੇ ਸਾਰੇ। ਤੇ ਦੇਖੋ ਜੀ, ਮਹਿੰਗੇ ਭਾਰੇ ਚੀਜ਼ਾਂ ਆ ਤੇ ਇੱਦਾਂ ਖਰਾਬ ਹੋ ਜਾਣ ਤੇ ਫਿਰ ਸਹੀ ਨਹੀਂ ਲੱਗਦਾ ਹੈਗਾ, ਤੇ ਇਹਨੂੰ ਵੀ ਮੈਂ ਇਸੇ ਤਰ੍ਹਾਂ ਕਰੂੰਗੀ। ਹਾਂਜੀ, ਪਰਦਿਆਂ ਨੂੰ ਕਵਰ ਕਰ ਲਿਆ ਮੈਂ ਜਰਾਬਾਂ ਵਿੱਚ ਤੇ ਉਹ ਹੋ ਗਿਆ ਕੰਮ ਫਿਨਿਸ਼। ਇੱਧਰ ਆ ਗਈ ਹੁਣ ਮੈਂ ਸੋਫੇ ਵੱਲ, ਤੇ ਸੋਫੇ ਹੁਣ ਕਵਰ ਲਾਉਂਗੀ। ਤੇ ਸਾਈਡਾਂ ਤੋਂ ਹੁੰਦੇ ਥੋੜ੍ਹਾ ਜਿੱਦਾਂ ਕਹਿ ਲਓ ਵੀ ਗੰਢਾਂ ਬੰਨੀਆਂ ਹੁੰਦੀਆਂ, ਉਹ ਖੋਲ੍ਹਣੀਆਂ, ਖੋਲ੍ਹ ਕੇ ਫਿਰ ਸਾਰਾ ਇਹਨੂੰ ਲਾਹੁਣਾ ਆ, ਤੇ ਲਾਹ ਕੇ ਫਿਰ ਦੂਜੇ ਜਿਹੜੇ ਹੈਗੇ ਦੋ ਆ, 5 ਸੀਟਰ ਮੇਰੇ ਤੋਂ ਹੈਗਾ ਆ ਸੋਫਾ ਇਹ, ਤੇ ਉਹਨਾਂ ਦੇ ਵੀ ਕਵਰ ਲਾਹੁਣੇ ਆ। ਤੇ ਦੇਖੋ ਜੀ, ਇਹ ਪਹਿਲਾਂ ਸੀਗੇ ਮੇਰੇ ਤੋਂ ਸਿੰਪਲ ਜਿਹੜੇ ਕੱਪੜੇ ਇਕੱਲੇ ਇਕੱਲੇ ਨਹੀਂ ਹੁੰਦੇ ਹੈਗੇ, ਉਹ ਡਿੱਗੇ ਰਹਿੰਦੇ ਹੁੰਦੇ ਸੀਗੇ। ਜਦੋਂ ਗੁਰਲਾਲ ਹੋਣਾਂ ਨੇ ਖੇਡਣਾ, ਬੱਚਿਆਂ ਨੇ ਮਸਤੀ ਕਰਨੀ ਹੈ ਨਾ, ਰੀਤ ਹੋਣਾਂ ਨੇ, ਸਾਰਿਆਂ ਨੇ ਇੱਥੇ ਖੇਡਣਾ ਆ ਕੇ, ਤੇ ਉਹ ਚਲੋ ਜੀ ਡਿੱਗ ਪੈਣੇ, ਕਦੀ ਉੱਥੇ ਇੱਕ ਪਿਆ ਹੋਣਾ, ਕਦੀ ਉੱਥੇ ਪਿਆ ਹੋਣਾ। ਫਿਰ ਮੈਨੂੰ ਬੜਾ ਹੋਰ ਤਰ੍ਹਾਂ ਹੋਣਾ, ਮੈਂ ਕਿਹਾ ਇਹ ਤੇ ਮੇਰੇ ਸੋਫੇ ਖਰਾਬ ਹੋ ਜਾਣੇ ਆ। 2021 ਵਿੱਚ ਇਹ ਸੋਫੇ ਲਿਆਂਦੇ ਆ ਮੈਂ, ਤੇ ਇੱਕਦਮ ਨਵੇਂ ਨਕੋਰ ਉਹੋ ਜਿਹੇ ਹੀ ਆ। ਤੇ ਫਿਰ ਮੈਂ ਇੱਥੇ ਫੇਰੀ ਵਾਲਾ ਇੱਕ ਭਾਈ ਆਇਆ ਤੇ ਫਟਾਫਟ ਫਿਰ ਮੈਂ ਉਹ ਤੋਂ ਲੈ ਲਏ ਕਵਰ ਇਹ, ਤੇ ਬੜੇ ਵਧੀਆ ਜਦੋਂ ਮੈਲੇ ਹੁੰਦੇ ਆ ਧੋ ਲਈਦੇ ਆ, ਤੇ ਵੈਸੇ ਮੈਲ ਦਾ ਪਤਾ ਲੱਗਦਾ ਨਹੀਂ ਹੈਗਾ। ਤੇ ਪਰਦਿਆਂ ਦੇ ਕਵਰ ਜਿਹੜੇ ਹੈਗੇ ਆ ਤੇ ਸੋਫਿਆਂ ਦੀ ਮੈਚਿੰਗ ਸਾਰੀ ਕੀਤੀ ਆ ਮੈਂ ਇਹ ਨਾ, ਤੇ ਬਹੁਤ ਸੌਖਾ ਆ ਤੇ ਇੱਕਦਮ ਵਧੀਆ ਆ, ਤੇ ਫਟਾਫਟ ਲਾਹ ਕੇ ਧੋ ਲਈਦੇ ਆ ਤੇ ਇੱਦਾਂ ਫੇਰ ਪਾ ਦਈਦੇ ਆ, ਤੇ ਇੱਕਦਮ ਨਵੇਂ ਆ, ਕੋਈ ਨਹੀਂ ਫਰੇਮ ਟੁੱਟਾ ਹੈਗਾ, ਕੁਛ ਨਹੀਂ, ਕੋਈ ਪਰਦਾ ਇਹਨਾਂ ਦਾ ਕੱਪੜਾ ਕੋਈ ਨਹੀਂ ਖਰਾਬ ਹੋਇਆ, ਇੱਕਦਮ ਨਾ ਮੈਲੇ ਹੁੰਦੇ ਅੰਦਰੋਂ ਇਹ, ਤੇ ਕਵਰ ਦਾ ਇੰਨਾ ਫਰਕ ਆ। ਤਾਂ ਹੁਣ ਮੈਂ ਝਾੜ ਚੜਾਈ ਕਰ ਲੈਣਾ ਇਹਦਾ। ਮੈਨੂੰ ਬਹੁਤ ਸ਼ੌਂਕ ਚੀਜ਼ਾਂ ਬਣਾਉਣ ਦਾ ਨਾ, ਤੇ ਚੀਜ਼ਾਂ ਮੈਂ ਬਾਅਦ 'ਚੋਂ ਬਾਅਦ। ਇੱਥੇ ਸੋਫਿਆਂ ਦੇ ਮੈਂ ਹੁਣ ਸਾਰੇ ਕਵਰ ਲਾਹ ਲਏ ਆ, ਤੇ ਸੋਫਾ ਮੇਰਾ ਹੈਗਾ 5 ਸੀਟਰ, ਤਾਂ ਆਹ 3 ਸੀਟਰ ਆ, 3 ਸੀਟਰ ਦਾ ਵੀ ਲਾਹ ਲਿਆ ਕਵਰ ਮੈਂ, ਤੇ ਇਹਦਾ ਵੀ ਲਾਹ ਲਿਆ। ਦੇਖੋ ਜੀ, ਇੱਕਦਮ ਨਵੇਂ ਚਮਕਦੇ ਇਹਨਾਂ ਵਿੱਚੋਂ ਪਏ ਆ ਤੇ ਇੱਕਦਮ ਓਕੇ ਆ, ਤੇ ਨਾਲ ਝਾੜ ਵੀ ਲਏ ਆ।
ਤੇ ਆ ਦੂਜਾ ਆ, ਤੇ ਇਹਨੂੰ ਵੀ ਝਾੜ ਚੜਾਈ ਕਰ ਲਿਆ ਇਹਦਾ ਵੀ, ਤੇ ਇਹ ਵੀ ਹੋ ਗਿਆ ਸਾਫ਼ ਇੱਕਦਮ। ਤੇ ਆ ਦੇਖੋ ਸਾਡੇ ਕਿੱਦਾਂ ਬਾਲ ਪੱਟੀ ਝੜਦੀ ਪਈ ਆ, ਤੇ ਇਹਦੀ ਹੁਣ ਮਣਿਆਦ ਲੰਘ ਗਈ, ਤੇ ਹੁਣ ਸਫੇਦੀ ਕਰਾਵਾਂਗੇ, ਰੰਗ ਕਰਾਵਾਂਗੇ ਕਮਰੇ ਵੱਡੇ ਵਿੱਚ, ਇਹਦੇ ਵਿੱਚ ਝੋਨੇ 'ਚ ਕਰਾਵਾਂਗੇ। ਤੇ ਹਜੇ ਤੇ ਕੋਈ ਗੁੰਜਾਇਸ਼ ਹੈ ਨਹੀਂ ਗੀ, ਤੇ ਉਦੋਂ ਕਰਾਵਾਂਗੇ। ਤੇ ਦੇਖੋ ਜੀ, ਪੇਪੜੀਆਂ ਲੱਥੀ ਜਾਂਦੀਆਂ ਆ। ਲਿਆ ਹੁਣ ਮੈਂ ਲਾ ਲਵਾਂ ਝਾੜੂ ਇੱਥੇ ਕਮਰੇ ਸਾਰੇ 'ਚ। ਆਹ ਪਰਦੇ ਹੁਣ ਮੈਂ ਇਕੱਠੇ ਕਰ, ਉਹ ਸੋਫੇ ਦੇ ਕਵਰ ਲਾਹ ਕੇ ਰੱਖਤੇ ਆ। ਹਾਂਜੀ, ਝਾੜੂ ਲਾਉਂਗੀ। ਦੇਖੋ ਕਿੱਦਾਂ ਖਲਾਰਾ ਪਿਆ ਆ, ਕਿਤੇ ਪਤਾ ਨਹੀਂ ਲੱਗਦਾ, ਕਿਤੇ ਕੂੜਾ ਪਿਆ ਆ, ਕਿਤੇ ਬਹੁਤ ਜ਼ਿਆਦਾ ਹੈਗਾ ਆ। ਤੇ ਦੇਖੋ ਹੁਣ ਮੈਂ ਝਾੜੂ ਲਾਉਣ ਤੋਂ ਪਹਿਲਾਂ ਪਹਿਲਾਂ ਵਿਛਾਉਂਗੀ ਚਾਦਰ। ਚਾਦਰ ਵੀ ਚੰਗੀ ਤਰ੍ਹਾਂ ਝਾੜ ਕੇ ਵਿਛਾਉਂਗੀ, ਕਿਉਂ ਉੱਪਰ ਜਾਲਾ ਡਿੱਗਿਆ ਹੋਇਆ ਆ ਤੇ ਮਿੱਟੀ ਮਿੱਟੀ, ਵੈਸੇ ਘੱਟਾ ਮਿੱਟੀ ਹੋ ਜਾਂਦਾ ਹੈ ਜਾਂ ਕਿੱਦਾਂ ਵੀ ਆ। ਤੇ ਚੰਗੀ ਤਰ੍ਹਾਂ ਝਾੜ ਕੇ ਸਫਾਈ ਕਰਕੇ। ਤੇ ਦੇਖੋ ਜੀ, ਹਾਊਸ ਵਾਈਫ ਦੇ ਜਿਹੜੇ ਸਾਰਾ ਦਿਨ ਕੰਮ ਨਹੀਂ ਮੁੱਕਦੇ ਹੈਗੇ, ਨਿੱਕੇ ਮੋਟੇ ਕੰਮ ਬਸ ਚੱਲਦੇ ਰਹਿੰਦੇ, ਸਾਫ਼ ਸਫਾਈ, ਰੋਟੀ ਪਾਣੀ, ਫਿਰ ਬੱਚੇ ਜਦੋਂ ਆ ਜਾਂਦੇ ਉਹਨਾਂ ਦਾ ਚਾਹ ਪਾਣੀ, ਕਿੰਨਾ ਹੁੰਦਾ ਸਾਰਾ ਦਿਨ ਹੈ ਨਾ। ਜਿਹਨੇ ਕਰਨਾ ਉਹਦੇ ਲਈ ਕੰਮ ਬਹੁਤ ਆ, ਤੇ ਜਿਹਨੇ ਨਹੀਂ ਕਰਨਾ ਤਾਂ ਉਹਦੇ ਲਈ ਤਾਂ ਕੁਛ ਵੀ ਨਹੀਂ ਹੈਗਾ ਨਾ, ਇੱਦਾਂ ਆ। ਤਾਂ ਹੁਣ ਮੈਂ ਚਾਦਰ ਚੁਦਰ ਵਿਛਾ ਕੇ ਤੇ ਫਿਰ ਮੈਂ ਝਾੜੂ ਲਾਉਂਗੀ। ਤੇ ਫਿਰ ਦੇਖੋ ਦੇਖੋ ਜੀ, ਟਾਈਲਾਂ 'ਤੇ ਜਿਹੜਾ ਝਾੜੂ ਹੁੰਦਾ ਫਟਾਫਟ ਲੱਗ ਜਾਂਦਾ। ਇਹ ਪਹਿਲਾਂ ਕੱਚੇ ਵਿਹੜੇ ਹੁੰਦੇ ਸੀਗੇ ਵੀ ਕਿੰਨਾ ਕਿੰਨਾ ਟਾਈਮ ਲੱਗ ਜਾਂਦਾ ਹੁੰਦਾ ਸੀਗਾ ਝਾੜੂ ਲਾਉਣ ਲਈ, ਪਰ ਦਿਨ ਵਧੀਆ ਸੀਗੇ ਉਹ ਕੱਚੇ ਵਿਹੜਿਆਂ ਵਾਲੇ, ਹੈ ਨਾ, ਵੀ ਉਦੋਂ ਡਿੱਗਣ ਦਾ ਕੋਈ ਡਰ ਨਹੀਂ ਸੀ ਹੁੰਦਾ, ਕੋਈ ਗੋਡੇ ਗਿੱਟੇ ਟੁੱਟ ਜਾਣ ਦਾ ਕੋਈ ਨਹੀਂ ਹੁੰਦਾ ਸੀਗਾ। ਹੁਣ ਟਾਇਲ 'ਤੇ ਮਾੜਾ ਜਿਹਾ ਪਾਣੀ ਡੁੱਲ ਜਾਵੇ ਤੇ ਨਾਲ ਡਿੱਗ ਜਾਓ, ਨਾਲ ਹੀ ਕੰਮ ਖਰਾਬ। ਤੇ ਪੱਥਰ ਦਾ ਵੀ ਇਹੀ ਹਾਲ ਆ। ਤੇ ਟਾਈਮ ਟਾਈਮ ਦੀ ਗੱਲ ਆ ਜੀ। ਦੇਖੋ, ਚਾਦਰ ਮੈਂ ਵਿਛਾ ਲਈ, ਹੁਣ ਮੈਂ ਲਾਉਂਗੀ ਝਾੜੂ ਚੰਗੀ ਤਰ੍ਹਾਂ। ਹਾਂਜੀ, ਝਾੜੂ ਲਾ ਕੇ ਤੇ ਝਾੜੂ ਵਾਲੇ ਹੱਥ ਮੈਂ ਸਾਬਣ ਨਾਲ ਧੋ ਕੇ ਤੇ ਆ ਗਈ ਹਾਂ ਹੁਣ ਰਸੋਈ 'ਚ। ਤੇ ਆਟਾ ਮੈਂ ਸਵੇਰੇ ਚਾਹ ਤੋਂ ਮਗਰੋਂ ਗੁੰਨ ਲਿਆ ਸੀਗਾ, ਤੇ ਹੁਣ ਮੈਂ ਲੱਗੀ ਹਾਂ ਰੋਟੀ ਪਕਾਉਣ। ਦੇਖੋ ਜੀ, ਟਾਈਮ ਹੁੰਦਾ ਆ ਤੇ ਮੈਂ ਕਿਹਾ ਰੋਟੀ ਦਾ ਟਾਈਮ ਲੰਘ ਨਾ ਜਾਵੇ, ਤੇ ਟਿਫਨ ਤਿਆਰ ਕਰਨੇ ਆ। ਟਿਫਨ ਤਿਆਰ ਕਰਕੇ ਭੇਜਣੇ ਆ ਸਕੂਲ, ਤੇ ਨਾਲੇ ਆਪ ਵੀ ਇੱਕ ਅੱਧੀ ਰੋਟੀ ਖਾਵਾਂਗੇ, ਨਾਲੇ ਡਾਕਟਰ ਸਾਹਿਬ ਨੂੰ ਰੋਟੀ ਦੇਣੀ ਹੈ ਨਾ। ਕਿਤੇ ਮੈਂ ਕਿਹਾ ਗਲ ਨਾ ਪੈਣ ਸਫਾਈ ਦੇ ਮਾਮਲੇ 'ਚ, ਹੈ ਨਾ, ਰੋਟੀ ਪਹਿਲਾਂ ਪਕਾ ਲਈਏ, ਬਾਕੀ ਜਿਹੜਾ ਰਹਿੰਦਾ ਕੰਮ ਉਹ ਹੁੰਦਾ ਹੋ ਜਾਊਗਾ ਬਾਅਦ 'ਚੋਂ। ਤੇ ਇੱਥੇ ਹੋ ਗਿਆ 9:30 ਦਾ ਟਾਈਮ, ਤੇ ਰੋਟੀ ਦਾ ਹੁਣ ਮੇਰਾ ਫਿਨਿਸ਼ ਜਦੋਂ ਕੰਮ ਹੋਊਗਾ ਤੇ ਫਿਰ ਅਗਲੇ ਕੰਮ ਦੇਖਣੇ ਆ। ਤੇ ਦੇਖੋ ਜੀ, ਅੱਜ ਸਾਰੀ ਦਿਹਾੜੀ ਕੰਮ ਹੀ ਕੰਮ ਆ, ਹੈ ਨਾ, ਤੇ ਇੱਦਾਂ ਦੇ ਲੰਘ ਜਾਣਾ ਮੇਰਾ ਸਾਰੀ ਦਿਹਾੜੀ ਅੱਜ। ਤੇ ਚਲੋ ਖੈਰ, ਕੋਈ ਦਿਨ ਹੀ ਐਸਾ ਹੁੰਦਾ ਆ ਜਿਸ ਦਿਨ ਆਪਾਂ ਨੂੰ ਜ਼ਿਆਦਾ ਕੰਮ ਪੈਂਦਾ ਆ, ਤੇ ਕਈ ਦਿਨ ਤਾਂ ਆਪਾਂ ਵਿਹਲੇ ਹੁੰਦੇ, ਇੰਨਾ ਕੰਮ ਹੁੰਦਾ ਨਹੀਂ ਗਾ। ਚਲੋ ਟਾਈਮ ਟਾਈਮ ਦੀ ਗੱਲ, ਤੰਦਰੁਸਤੀ ਚਾਹੀਦੀ ਹੈ, ਕੰਮ ਕਰਨਾ ਕੋਈ ਮੁਸ਼ਕਲ ਨਹੀਂ ਹੁੰਦਾ ਹੈਗਾ। ਦੇਖੋ ਪੱਖੀ ਮੇਰੀ ਕਿੰਨੀ ਤੇਜ਼ ਚੱਲਣ ਡਈ ਆ। ਤੇ ਹੁਣ ਰੋਟੀ ਪਕਾ ਲਵਾਂ। ਹਾਂਜੀ, ਰੋਟੀ ਪਕਾ ਖਾ ਕੇ ਤੇ ਟਿਫਨ ਸਕੂਲ ਭੇਜ ਕੇ ਤੇ ਡਾਕਟਰ ਸਾਹਿਬ ਨੂੰ ਰੋਟੀ ਦੇ ਕੇ ਤਾਂ ਆਪ ਵੀ ਖਾ ਕੇ ਇੱਕ ਅੱਧੀ, ਜਿੰਨੀ ਭੁੱਖ ਆ, ਸਵੇਰੇ ਸਵੇਰੇ ਨਹੀਂ ਭੁੱਖ ਲੱਗਦੀ ਇੰਨੀ ਹੈਗੀ। ਤੇ ਇੱਧਰ ਦੇਖੋ, ਹੁਣ ਮੈਂ ਮਸ਼ੀਨ ਚਲਾ ਲਈ ਆ, ਵਾਸ਼ਿੰਗ ਮਸ਼ੀਨ ਆਪਣੀ, ਹੈ ਨਾ, ਨਵੀਂ ਜਿਹੜੀ ਪਿਛਲੇ ਪਿਛਲੇ ਸਾਲ ਲਿਆਂਦੀ ਸੀਗੀ। ਤੇ ਹੁਣ ਮੈਂ ਧੋਊਂਗੀ ਪਰਦੇ ਦੇ ਵਿੱਚ। ਦੇਖੋ ਜੀ, ਮੇਰਾ ਸਰਫ ਖਤਮ ਹੋਇਆ ਸੀਗਾ ਤੇ ਇਸ ਕਰਕੇ ਪਹਿਲਾਂ ਮੈਂ ਕਿਹਾ ਸਰਫ ਪਾ ਲਵਾਂ, ਕਿ ਸਰਫ ਜ਼ਿਆਦਾ ਨਾਲ ਕੱਪੜੇ ਸੋਹਣੇ ਮਤਲਬ ਨਿਖਰਦੇ ਜ਼ਿਆਦਾ, ਹੈ ਨਾ, ਵਧੀਆ ਹੁੰਦੇ ਆ ਇਹ। ਤੇ ਜਿੱਦਾਂ ਕਹ ਲਓ ਛਾੜ ਹੋ ਗਏ ਰਜਾਈਆਂ ਦੇ ਜਾਂ ਕਿੱਦਾਂ ਵੀ ਆ, ਤੇ ਸਰਫ ਜ਼ਿਆਦਾ ਚਾਹੀਦੀ ਆ। ਇਸ ਕਰਕੇ ਪਹਿਲਾਂ ਮੈਂ ਸਰਫ ਪਾਈ ਤੇ ਹੁਣ ਚਲਾਉਂਗੀ ਮਸ਼ੀਨ ਤੇ ਫਟਾਫਟ ਮੇਰੇ ਪਰਦੇ ਧੋ ਹੋ ਜਾਣੇ ਆ।
ਤੇ ਲਾਈਟ ਹੈਗੀ ਹੈ, ਕਈ ਵਾਰੀ ਲਾਈਟ ਨਹੀਂ ਹੁੰਦੀ ਹੈਗੀ। ਜਦੋਂ ਲਾਈਟ ਨਹੀਂ ਹੁੰਦੀ ਤਾਂ ਬਹੁਤ ਮੁਸ਼ਕਿਲ ਹੋ ਜਾਂਦਾ ਆ, ਅਤੇ ਲਾਈਟ ਦੇ ਨਾਲ ਹੀ ਸਾਰੇ ਕੰਮ ਚੱਲਦੇ ਆ। ਅਤੇ ਕੁਛ ਮੇਰੇ ਘਰ ਦੇ ਹੋਰ ਕੱਪੜੇ ਵੀ ਪਏ ਆ, ਉਹ ਵੀ ਧੋਣੇ ਆ ਬਾਅਦ 'ਚੋਂ। ਅਤੇ ਪਹਿਲਾਂ ਧੋਂਗੀ ਮੈਂ ਪਰਦੇ, ਜਿਹੜੀ ਮੇਨ ਚੀਜ਼ ਆ। ਅਤੇ ਹੁਣ ਚਲਾ ਲਈ ਮਸ਼ੀਨ। ਦੇਖੋ, ਮਸ਼ੀਨਾਂ ਦਾ ਬਹੁਤ ਅੱਜ ਕੱਲ੍ਹ ਫਾਇਦਾ ਆ। ਮਸ਼ੀਨ ਚਲਾ ਕੇ ਤਾਂ ਹੋਰ ਆਪਣੇ ਕੰਮ ਕਾਰ ਰਹਿੰਦੇ ਆ, ਉਹ ਲੱਗੇ ਰਹੋ ਕੰਮ ਕਾਰ। ਸੋ ਇਹ ਗੱਲ ਆ। ਅਤੇ ਜੋ ਬਣਿਆ ਸਹੀ ਬਣਿਆ, ਜੋ ਕੁਦਰਤ ਨੇ ਬਣਾਇਆ ਉਹ ਵੀ ਸਹੀ ਬਣਾਇਆ, ਜੋ ਇਨਸਾਨ ਨੇ ਬਣਾਇਆ ਉਹ ਵੀ ਸਹੀ ਬਣਾਇਆ, ਅਤੇ ਜੋ ਹੈਗਾ ਸਹੀ ਸਹੀ ਹੈ ਜੀ। ਦੇਖੋ, ਹੁਣ ਚੱਲ ਪਈ ਮਸ਼ੀਨ ਤੇ ਸਰਫ ਘੁਲ ਗਈ ਹੈ, ਤਾਂ ਹੁਣ ਪਰਦੇ ਮੇਰੇ ਧੋ ਹੋ ਜਾਣੇ ਹੌਲੀ ਹੌਲੀ ਜੀ। ਪਰਦੇ, ਸੋਫਿਆਂ ਦੇ ਕਵਰ ਧੋਤੇ ਗਏ ਆ, ਤਾਂ ਹੁਣ ਧੋ ਕੇ ਸੁਕਾ ਕੇ, ਸੁਕਾਉਣ ਨਾਲ ਛੇਤੀ ਕੱਪੜੇ ਸੁੱਕ ਜਾਂਦੇ ਆ। ਵੈਸੇ ਧੁੱਪ ਤਾਂ ਵੈਸੇ ਬਹੁਤ ਲੱਗੀ ਆ, ਤਾਂ ਫਟਾਫਟ ਸੁੱਕ ਜਾਣੇ ਆ। ਤੇ ਮੈਂ ਹੁਣ ਪਾਤੇ ਆ ਸਾਹਮਣੇ ਪਾਈਪਾਂ 'ਤੇ, ਕਿਉਂ ਪਾਈਪ ਵੀ ਗਰਮ ਹੁੰਦੇ ਆ ਅਤੇ ਨਾਲ ਧੁੱਪ ਵੀ, ਧੁੱਪ ਦਾ ਬਹੁਤ ਸੇਕ ਹੁੰਦਾ ਆ, ਅਤੇ ਨਾਲ ਹੈਗੇ ਸੁੱਕੇ, ਜਲਦੀ ਸੁੱਕ ਜਾਣੇ ਆ। ਅਤੇ ਦੇਖੋ ਜੀ, ਫਟਾਫਟ ਸੁੱਕ ਜਾਣੇ ਆ। ਅਤੇ ਧੁੱਪ ਬਹੁਤ ਲੱਗੀ ਅੱਜ, ਅੱਜ ਕੜਾਕੇ ਦਾ ਦਿਨ, ਬਹੁਤ ਜ਼ਿਆਦਾ ਗਰਮੀ ਬੜੀ ਅੱਜ। ਅਤੇ ਦੇਖੋ, ਬਹੁਤ ਜ਼ਿਆਦਾ ਗਰਮੀ ਆ ਤਾਂ ਫਟਾਫਟ ਸੁੱਕ ਜਾਣੇ ਆ। ਤਾਂ ਅੱਜ ਇਹ ਮੇਰਾ ਕੰਮ ਫਿਨਿਸ਼ ਹੋ ਗਿਆ ਪਰਦਿਆਂ ਦਾ। ਤਾਂ ਇਹ ਤਾਂ ਹੁਣ ਅਗਲਾ ਸਟੈਪ ਦੇਖਣਾ ਵੀ ਅਗਲਾ ਕੰਮ ਕਿਹੜਾ, ਮਤਲਬ ਕਿਚਨ ਦੀ ਸਫਾਈ ਕਰਨੀ ਹੈ ਜਾਂ ਹੋਰ ਕਮਰੇ ਦੀ ਸਫਾਈ ਕਰਨੀ ਹੈ, ਨੰਬਰ ਵਾਈਜ਼ ਸਾਰੇ ਹੈ ਨਾ ਹੋਣਗੇ। ਤੇ ਦੇਖੋ ਜੀ, ਧੁੱਪ ਹੈਗੀ ਆ ਤਾਂ ਨਾਲ ਬੱਦਲ ਵੀ ਕਿੰਨੇ ਸੋਹਣੇ ਆ, ਤੇ ਨੀਲੇ ਨੀਲੇ ਬੱਦਲ, ਲੱਗਦਾ ਵੀ ਕੱਲ੍ਹ ਮੀਂਹ ਆਊਗਾ, ਵੀ ਇੰਨਾ ਜ਼ਿਆਦਾ ਧੁੱਪ ਦਾ ਪ੍ਰਕੋਪ ਆ। ਧੁੱਪ ਇੰਨੀ, ਧੁੱਪੇ ਖੜ੍ਹੇ ਨਹੀਂ ਹੁੰਦਾ। ਤੇ ਬੱਦਲ ਦੇਖੋ ਕਿੰਨੇ ਸੋਹਣੇ ਆ, ਕਿੰਨੇ ਵਧੀਆ ਆ। ਤੇ ਦੁਪਹਿਰ ਦਾ ਹੋ ਗਿਆ ਟਾਈਮ ਤੇ ਧੁੱਪ ਦਾ ਵੀ ਤੇਜ਼ ਪ੍ਰੋਗਰਾਮ ਹੋ ਗਿਆ ਆ, ਜ਼ਿਆਦਾ ਹੋ ਗਈ ਆ। ਤੇ ਹੁਣ ਘੜੀ ਰੈਸਟ ਕਰਨੀ ਆ, ਫਿਰ ਸ਼ਾਮ ਦੇ ਕੰਮ ਦੇਖਣੇ। ਜਦ ਤੱਕ ਕੱਪੜੇ ਸੁੱਕ ਜਾਣਗੇ ਤਾਂ ਫਿਰ ਜੋ ਵੀ ਇਹਨਾਂ ਦਾ ਰਹਿੰਦਾ ਪ੍ਰੋਸੈਸ ਹੋਊਗਾ, ਉਹ ਪੂਰਾ ਹੋਊਗਾ। ਦੇਖੋ, 12:15 ਦਾ ਟਾਈਮ ਹੋ ਗਿਆ, ਟਾਈਮ ਜ਼ਿਆਦਾ ਹੀ ਹੋ ਗਿਆ ਦੁਪਹਿਰ ਦਾ, ਥੋੜ੍ਹੀ ਰੈਸਟ ਕਰਨੀ ਪੈਣੀ ਆ ਹੁਣ। ਦੇਖੋ, ਸ਼ਾਮ ਦਾ ਹੋ ਗਿਆ ਟਾਈਮ, ਨਾਲੇ ਹੋ ਗਈ ਰੈਸਟ ਮੇਰੀ ਤੇ ਨਾਲੇ ਕੱਪੜੇ ਸੁੱਕ ਗਏ। ਤੇ ਹੁਣ ਮੈਂ ਮਸ਼ੀਨ ਡਾਹ ਲਈ ਆ, ਤੇ ਸਿਲਾਈ ਮਸ਼ੀਨ ਮੈਂ ਰੱਖੀ ਘਰ ਵਾਸਤੇ, ਜਿੱਦਾਂ ਟਾਂਕਾ ਤੁੱਪਾ ਲਾਉਣਾ ਹੁੰਦਾ ਤੇ ਕਿਸੇ ਦੇ ਨਹੀਂ ਘਰ ਜਾਣਾ ਪੈਂਦਾ। ਤਾਂ ਮੈਨੂੰ ਸ਼ੌਂਕ ਹੈਗਾ ਸਿਲਾਈ ਦਾ। ਮੈਂ ਪਹਿਲਾਂ ਕੀਤੀ ਸਿਲਾਈ ਤੇ ਵਿਆਹ ਤੋਂ ਬਾਅਦ ਕੀਤੀ, ਫਿਰ ਬੱਚੇ ਛੋਟੇ ਥੋੜ੍ਹੇ, ਮੈਂ ਛੱਡਤੀ, ਫਿਰ ਪਸ਼ੂਆਂ ਦਾ ਕੰਮ ਪਾ ਲਿਆ, ਤੇ ਫਿਰ ਰੱਬ ਨੂੰ ਜੋ ਮਨਜ਼ੂਰ ਸੀਗਾ ਹੈ ਨਾ, ਤੇ ਉਹ ਵੀ ਇੱਦਾਂ ਹੀ ਸੀਗਾ ਜਾਂ ਕਿੱਦਾਂ ਵੀ ਹੈਗਾ ਆ। ਤੇ ਹੁਣ ਮੈਂ ਸਾਰੇ ਸਿਲਾਈ ਕਰਨੀ ਇਹਨਾਂ ਨੂੰ, ਤੇ ਕੱਚੀਆਂ ਸੀਣਾ ਸੀਗੀਆਂ ਪਹਿਲਾਂ, ਹੁਣ ਚਲੋ ਮੈਂ ਕਿਹਾ ਲਾਏ ਤਾਂ ਹੈਗੇ ਹੀ ਆ, ਹੁਣ ਪੱਕੀਆਂ ਸੀਣਾ ਕਰ ਲੈਣੀਆਂ ਇਹਨਾਂ ਸਾਰਿਆਂ ਦੀਆਂ, ਹੈ ਨਾ। ਤੇ ਦੇਖੋ ਜੀ, ਟਾਈਮ ਵਾਹਵਾ ਲੱਗ ਗਿਆ ਮੈਨੂੰ, ਸ਼ਾਮ ਹੀ ਪੈ ਗਈ ਆ। ਤੇ ਅੱਜ ਵੀਡੀਓ ਐਡੀਟਿੰਗ ਕਰਨ ਦਾ ਮੇਰਾ ਟਾਈਮ ਲੱਗਾ ਨਹੀਂ ਹੈਗਾ। ਤੇ ਇਹ ਜਿਹੜੇ ਅੱਜ ਦੀ ਵੀਡੀਓ ਨਾ 6 ਦੀ, ਉਹ ਤੁਹਾਨੂੰ 7 ਤਰੀਕ ਨੂੰ ਦੇਖਣ ਨੂੰ ਮਿਲੂਗੀ, ਯਾਨੀ ਦਿਨ ਬੁੱਧਵਾਰ ਨੂੰ। ਤੇ ਮੈਨੂੰ ਲੱਗਦਾ ਨਹੀਂ ਹੈਗਾ ਵੀ ਘਰ ਦੇ ਹੋਰ ਕੰਮ ਵੀ ਕਰਨੇ ਹੁੰਦੇ ਆ, ਵੀ ਇਕੱਲਾ ਬਲੌਗਿੰਗ ਦਾ ਨਹੀਂ ਹੈਗਾ, ਹੈ ਨਾ। ਇਹ ਗੱਲ ਆ, ਕਬੀਲਦਾਰ ਬੰਦੇ ਆ, ਸਾਰੇ ਕੰਮ ਕਰਨੇ ਪੈਂਦੇ ਆ। ਤੇ ਦੇਖੋ ਜੀ, ਹੁਣ ਪੱਕੀਆਂ ਸੀਣਾ ਮਾਰਨੀਆਂ। ਇਹਦਾ ਵਖੀਆ ਥੋੜ੍ਹਾ ਵੱਡਾ ਕਰਕੇ ਤੇ ਵਧੀਆ ਸੀਣ ਵੱਜ ਜਾਂਦੀ ਆ, ਇਹ ਗੱਲ ਆ।
ਤੇ ਪੱਖਾ ਲਾਇਆ ਫਰਾਟਾ ਵਿਹੜੇ 'ਚ ਮੈਂ, ਤੇ ਸ਼ਾਮ ਨੂੰ ਬਹਿ ਜੀਦਾ ਆ। ਤੇ ਹਰ ਟਾਈਮ ਏਸੀ ਨੇੜੇ ਵੀ ਨਹੀਂ ਬਹਿ ਹੁੰਦਾ ਇੰਨਾ, ਤੇ ਏਸੀ ਵੀ ਬਹੁਤ ਹੀ ਜਿੱਦਾਂ ਕਹਿ ਲਓ ਬਿਮਾਰੀ ਇੱਕ ਹਿਸਾਬ ਦੀ ਹੈਗੀ ਆ। ਤੇ ਰਾਤ ਨੂੰ ਬਹਿ ਜਾਵੇ, ਸੌਂ ਜਾਵੇ ਬਹੁਤ ਆ, ਦਿਨੇ ਤਾਂ ਘੱਟ ਹੀ ਮੈਂ ਬਹਿੰਦੀ ਹੁੰਦੀ ਹਾਂ। ਤੇ ਫਰਾਟਾ ਪੱਖਾ ਮੈਨੂੰ ਵਧੀਆ ਲੱਗਦਾ ਆ, ਇਸ ਕਰਕੇ ਮੈਂ ਲਾ ਲੈਂਦੀ ਹੁੰਦੀ ਹਾਂ। ਤੇ ਦੇਖੋ ਮਸ਼ੀਨ ਚੱਲਦੀ ਹੱਥ ਵਾਲੀ। ਪਹਿਲਾਂ ਮੇਰੇ ਕੋਲ ਇੰਟਰਲੋਕ ਦੀ ਹੁੰਦੀ ਸੀ, ਜਦੋਂ ਮੈਂ ਸਿਲਾਈ ਕਰ ਦਿੰਦੀ ਸੀ, ਉਹ ਫਿਰ ਮੈਂ ਦੇ ਦਿੱਤੀ। ਹਾਂਜੀ, ਸੋਫੇ ਦੀ ਕਵਰ ਦੀ ਸਿਲਾਈ ਸਾਰੀ ਹੋ ਗਈ ਹੈ ਪੱਕੀ। ਤਾਂ ਦੇਖੋ ਨਿੱਕੀ ਜਿਹੀ ਕੈਂਚੀ ਬੜੀ ਤਿੱਖੀ ਹੈ, ਦੇਖਣ ਨੂੰ ਨਿੱਕੀ ਲੱਗਦੀ ਹੈਗੀ ਪਰ ਬਹੁਤ ਜ਼ਿਆਦਾ ਕੰਮ ਦਿੰਦੀ ਆ ਇਹ। ਪੱਕੀ ਮਸ਼ੀਨ 'ਚ ਰੱਖੀ ਹੈ ਮੈਂ ਤੇ ਸਾਰਿਆਂ ਨੂੰ, ਤਿੰਨਾਂ ਨੂੰ ਮਤਲਬ ਸਿਲਾਈ ਹੋ ਗਈ ਆ। ਤਾਂ ਹੁਣ ਮੈਨੂੰ ਕੋਈ ਟੈਨਸ਼ਨ ਨਹੀਂ ਤਾਂ ਨਾ ਫਟਣਗੇ ਨਹੀਂ ਹੈਗੇ। ਤੇ ਪੱਕੀ ਇਹਨਾਂ ਨੂੰ ਸੀਣ ਲੱਗ ਗਈ ਆ। ਤੇ ਸੋ ਇਹ ਗੱਲ ਹੈ, ਮੈਨੂੰ ਕਈਆਂ ਦਿਨਾਂ ਦਾ ਸੀਗਾ ਵੀ ਮੈਂ ਫਟਾਫਟ ਸੀਣ ਲਾ ਦੇਵਾਂ ਇਹਨਾਂ ਨੂੰ, ਤੇ ਫਟੇ ਹੋਏ ਕੱਪੜੇ ਚੰਗੇ ਨਹੀਂ ਲੱਗਦੇ ਕਿ ਮਸ਼ੀਨ ਘਰ ਹੋਵੇ ਤਾਂ ਫਿਰ ਹਿੰਮਤ ਕਰਨ ਦੀ ਲੋੜ ਹੁੰਦੀ ਆ। ਸੋ ਇਹ ਗੱਲ ਆ। ਤੇ ਹੁਣ ਸਾਰੀ ਪੱਕੀ ਹੋ ਗਈ ਆ ਸੀਣਾ ਇਹਦੀਆਂ, ਤਾਂ ਹੁਣ ਮੈਨੂੰ ਕੋਈ ਡਰ ਨਹੀਂ ਹੈਗਾ, ਜਿੱਦਾਂ ਮਰਜ਼ੀ ਓਕੇ ਆ। ਹਾਂਜੀ, ਇਹ ਵੀਡੀਓ ਹੈਗੀ ਅੱਜ ਬੁੱਧਵਾਰ ਦੀ। ਤੇ ਜਿਹੜੇ ਪਰਦੇ ਮੈਂ ਕੱਲ੍ਹ ਧੋਤੇ ਸੀਗੇ, ਉਹ ਮੇਰੇ ਤੋਂ ਕੱਲ੍ਹ ਚੜ੍ਹਾ ਨਹੀਂ ਹੋਏ, ਦਿਨ ਮੇਰਾ ਇੱਦਾਂ ਲੰਘ ਗਿਆ ਸਾਰਾ, ਹੈ ਨਾ। ਤੇ ਅੱਜ ਮੈਂ ਕਿਹਾ ਚਲੋ ਸਵੇਰੇ ਸਵੇਰੇ ਚੜ੍ਹਾ ਦਿੰਦੇ ਹਾਂ। ਤੇ ਮਾਰਨਿੰਗ ਟਾਈਮ ਆ, ਤੇ ਮੈਂ ਹੁਣ ਫਿੱਟ ਕਰੂੰਗੀ ਪਾਈਪਾਂ ਵਿੱਚ ਉਹਨੂੰ ਪਰਦਿਆਂ ਨੂੰ। ਤੇ ਦੇਖੋ ਜੀ, ਜਿਹੜੇ ਕੜੇ ਜਿਹੇ ਇਹਨੂੰ ਪਹਿਲਾਂ ਚੰਗੀ ਤਰ੍ਹਾਂ ਇਹਨਾਂ ਨੂੰ ਪ੍ਰੈਸ ਕਰਨਾ ਪੈਂਦਾ ਆ, ਜੋੜਨਾ ਪੈਂਦਾ, ਤੇ ਫਿਰ ਇਹ ਕੜਿਆਂ ਵਿੱਚ ਕਵਰ 'ਚ ਪੈਂਦੇ ਆ ਪਾਈਪ ਵਿੱਚ। ਤੇ ਹਰੇਕ ਚੀਜ਼ ਆਪਣੀ ਜਗ੍ਹਾ ਹੋਵੇ ਸੋਹਣੀ ਲੱਗਦੀ ਹੈ ਨਾ, ਇੱਧਰ ਉੱਧਰ ਕੱਪੜੇ ਜਿੱਦਾਂ ਪਏ ਹੋਣ ਚੰਗੇ ਨਹੀਂ ਲੱਗਦੇ ਹੈਗੇ। ਤੇ ਦੇਖੋ ਜੀ, ਮਿੰਟੋ ਮਿੰਟੀ ਮੈਂ ਹੁਣ ਪਾਈਪਾਂ 'ਚ ਫਿੱਟ ਕਰ ਲਿਆ ਇਹਨਾਂ ਨੂੰ, ਕੜਿਆਂ ਨੂੰ, ਪਰਦਿਆਂ ਨੂੰ। ਤੇ ਦੇਖੋ ਜੀ, ਮੇਰਾ ਅੱਧਾ ਹੁਣ ਭਾਰ ਜਾਣੀ ਹੌਲਾ ਹੋ ਗਿਆ, ਹੈ ਨਾ। ਤੇ ਦੇਖੋ ਜੀ, ਹੁਣ ਮੈਂ ਪਰਦੇ ਵੀ ਫਿੱਟ ਕਰ ਲਏ ਆ, ਤੇ ਹੁਣ ਰਹਿ ਗਿਆ ਮੇਰਾ ਸੋਫੇ ਦਾ ਕੰਮ। ਤੇ ਸੋਫੇ ਦਾ ਵੀ ਹੁਣ ਮੈਂ ਕਰ ਲੈਣਾ ਬਾਅਦ 'ਚੋਂ। ਦੇਖੋ ਬਾਹਰ ਮੀਂਹ ਪੈ ਰਿਹਾ ਆ। ਹਾਂਜੀ, ਪਰਦੇ ਮੈਂ ਫਿੱਟ ਕਰ ਲਏ ਪਾਈਪਾਂ 'ਚ। ਦੇਖੋ ਬਾਹਰ ਮੀਂਹ ਆ, ਤੇ ਮੀਂਹ ਵੀ ਇੱਕਦਮ ਹੀ ਆ ਗਿਆ, ਤੇ ਫਟਾਫਟ ਮੀਂਹ ਆ ਗਿਆ। ਤੇ ਪਹਿਲਾਂ ਜਿੱਦਾਂ ਬੱਦਲ ਹੋਏ ਸੀ, ਘੋਗੇ ਜਿਹੇ ਸੀਗੇ ਬੱਦਲ ਦੇ, ਤੇ ਬਾਅਦ 'ਚੋਂ ਫਿਰ ਮਿੰਟ ਮਿੰਟ ਹੀ ਮੀਂਹ ਆ ਗਿਆ। ਤੇ ਮੀਂਹ ਦੇਖੋ ਪਹਿਲਾਂ ਜ਼ਿਆਦਾ ਸੀਗਾ, ਹੁਣ ਥੋੜ੍ਹਾ ਘੱਟ ਗਿਆ। ਤੇ ਮੀਂਹ ਕੱਲ੍ਹ ਦਾ ਹੀ ਜਿੱਦਾਂ ਕਹਿ ਲਓ ਆਉਣਾ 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 ਕਰਦਾ ਸੀ, ਅੱਜ ਸਵੇਰੇ ਆ ਗਿਆ ਮੀਂਹ। ਤੇ ਚਲੋ ਵਧੀਆ ਹੋ ਗਿਆ ਸਾਡੇ ਘਰ ਮੀਂਹ ਆਇਆ, ਹੈ ਨਾ, ਤੇ ਥੋੜ੍ਹੀ ਠੰਡ ਗਰਮੀ ਤੋਂ ਰਾਹਤ ਮਿਲੀ, ਤੇ ਚਲੋ ਠੀਕ ਹੋ ਗਿਆ। ਪਰ ਫਿਰ ਹੀ ਦੁਪਹਿਰ ਨੂੰ ਹੋ ਜਾਂਦਾ ਆ। ਠੰਡਾ ਹੋ ਗਿਆ, ਮੀਂਹ ਹੋ ਗਿਆ, ਆ ਗਿਆ ਤਾਂ। ਹਾਂਜੀ, ਮੀਂਹ ਹਟ ਗਿਆ, ਕੁਛ ਕੁ ਚਿਰ ਹੀ ਪਿਆ, ਇੰਨਾ ਨਹੀਂ ਮੀਂਹ ਪਿਆ, ਕਿਤੇ ਲਾਂਭੇ ਪਿਆ ਹੋਊਗਾ, ਇੰਨਾ ਨਹੀਂ ਪਿਆ ਹੈਗਾ। ਦੇਖੋ ਜੀ, ਕਵਰ ਵੀ ਮੈਂ ਜਿੱਦਾਂ ਕਹਿ ਲਓ ਵੀ ਪਹਿਲਾਂ ਪਰਦੇ ਲਾ ਲਏ ਸੀਗੇ ਨਾ, ਚਾੜ੍ਹ ਲਏ ਸੀਗੇ, ਤੇ ਬਾਅਦ 'ਚੋਂ ਫਿਰ ਮੈਂ ਕਵਰ ਚੜ੍ਹਾ ਲਏ ਸੀਗੇ। ਤੇ ਪੰਜ ਸੀਟਰ 'ਤੇ ਸੋਫੇ 'ਤੇ ਦੇਖੋ ਉੱਧਰ ਵੀ ਚੜ੍ਹਾ ਲਏ ਸੀਗੇ ਤੇ ਇੱਧਰਲੀ ਸਾਈਡ ਵੀ ਚੜ੍ਹਾ ਲਏ ਸੀਗੇ। ਤੇ ਸਾਰੇ ਪਾਸੇ ਮਤਲਬ ਹੁਣ ਮੈਨੂੰ ਥੋੜ੍ਹਾ ਸੁੱਖ ਦਾ ਸਾਹ ਆਇਆ ਵੀ ਥੋੜ੍ਹਾ ਮੇਰਾ ਕੰਮ ਘੱਟ ਗਿਆ, ਹੈ ਨਾ। ਵੀ ਆਹ ਮੇਰੇ ਜਿਹੜੇ ਕੰਮ ਹੋ ਗਏ, ਜਿਹੜੇ ਰਹਿੰਦੇ ਜਿਹੜੇ ਨਾ, ਉਹਨਾਂ ਦੀ ਮੈਨੂੰ ਟੈਨਸ਼ਨ ਆ। ਸੋ ਇਹ ਗੱਲ, ਹੁਣ ਮੈਂ ਪੀਣ ਲੱਗੀ ਚਾਹ, ਤੇ ਵੀਡੀਓ ਮੇਰੀ ਲੰਬੀ ਹੋ ਜਾਣੀ ਸੀਗੀ, ਤੇ ਮੈਂ ਫਿਰ ਬਹੁਤੀ ਨਹੀਂ ਬਣਾਈ ਸੋਫਿਆਂ ਦੀ। ਤੇ ਇਸ ਕਰਕੇ Sat shree akal ਸਾਰਿਆਂ ਨੂੰ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਡੇ ਬਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ। Sat shree akal ਸਾਰਿਆਂ ਨੂੰ, ਬਾਏ ਬਾਏ।
ਹਾਂਜੀ, ਨਾਲੇ ਮੰਮੀ ਕਹਿੰਦੀ ਵੀ ਕੰਮ ਦੇਖ ਕੇ ਰੋਣਾ ਨਹੀਂ ਚਾਹੀਦਾ, ਵੀ ਕੰਮ ਫਿਰ ਮੁੱਕਦਾ ਨਹੀਂ ਹੈਗਾ, ਅਤੇ ਕੰਮ ਵੱਲ ਦੇਖ ਕੇ ਫਟਾਫਟ ਕੰਮ ਨੂੰ ਨਿਬੇੜ ਲਓ ਅਤੇ ਫਿਰ ਕੰਮ ਅੱਗੇ ਦੌੜਾ ਜਾਊਗਾ ਤਾਂ ਆਪਾਂ ਪਿੱਛੇ ਪਿੱਛੇ ਹਾਂ, ਅਤੇ ਇੱਦਾਂ ਕੰਮ ਨਿਬੜਦੇ ਆ ਫਟਾਫਟ ਫੁਰਤੀ ਫੁਰਤੀ ਦੇ ਨਾਲ। ਜੇ ਆਪਾਂ ਕਹਿੰਦੇ ਰਹੀਏ, ਦੇਖਦੇ ਰਹੀਏ, ਕੰਮ ਨਹੀਂ। Sat shree akal ਸਾਰਿਆਂ ਨੂੰ।